ਮਨਰੇਗਾ ਬੰਦ ਕਰਤੀ ਹੈ। ਆ ਮੇਰੇ ਕੋਲੇ ਅੰਕੜੇ ਹੈ। ਭਾਜਪਾ ਬੜੀ ਸ਼ੈਤਾਨ ਪਾਰਟੀ ਹੈ। ਇਹ ਕਿਵੇਂ ਕੰਮ ਕਰਦੀ ਹੈ? ਸ਼ੈਤਾਨ ਦੀ ਖੋਪੜੀ ਵਾਂਗ। ਜਿਵੇਂ ਸ਼ੈਤਾਨ ਕੰਮ ਕਰਦਾ ਹੈ, ਉਵੇਂ ਇਹ ਭਾਜਪਾ ਕੰਮ ਕਰਦੀ ਹੈ। ਤੁਹਾਨੂੰ ਪਤਾ ਹੈ, ਮੈਂ ਮਗਰਲੇ 5 ਸਾਲਾਂ ਦਾ ਡੇਟਾ ਕਢਾਇਆ ਹੈ। ਔਸਤਨ 48 ਦਿਨ, ਕਿੰਨੇ ਦਿਨ? 48 ਦਿਨ ਤੋਂ ਵੱਧ ਕੰਮ ਕਿਸੇ ਨੂੰ ਮਿਲਿਆ ਨਹੀਂ। ਭਗਵੰਤ ਸਿੰਘ ਮਾਨ ਸਾਹਿਬ, ਮੈਂ ਤੁਹਾਨੂੰ ਪੁੱਛੇ, ਗੁਰੂ ਰਵਿਦਾਸ ਜੀ ਦੀ ਸੋਚ ਤੇ ਪਹਿਰਾ ਦਿੱਤਾ ਜਾਊਗਾ, ਫੇਰ ਮੈਂ ਤੈਨੂੰ ਮੰਨਾਂ। ਕਰ ਛੁੱਟੀਆਂ, ਉਹ ਛੁੱਟੀਆਂ ਡਿਕਲੇਅਰ ਕਰ, ਕਰ ਛੁੱਟੀ ਡਿਕਲੇਅਰ ਕਿ ਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਗਟ ਦਿਵਸ ਤੇ ਛੁੱਟੀ ਡਿਕਲੇਅਰ ਕਰਦਾ ਹੈ। ਮਨਾ ਸ਼ਤਾਬਦੀ, 650 ਸਾਲਾ ਹੈ, ਪੂਰਾ ਸਾਲ ਸ਼ਤਾਬਦੀ ਬਣਾ ਮੇਰੇ ਗੁਰੂ ਦੀ। ਤੇ ਜੇ ਵੋਟਾਂ ਦੀ ਰਾਜਨੀਤੀ ਕਰਕੇ ਆ ਰਹੇ ਹੈ, ਫਿਰ ਪੰਜਾਬ ਤੋਂ ਉਮੀਦ ਨਾ ਕਰੀਂ ਤੈਨੂੰ ਕਿਸੇ ਨੇ। ਤੂੰ ਕਹਿੰਦਾ ਸੀ ਇਹ ਕਿਸਾਨਾਂ ਦੇ ਲਈ ਵੀ ਕਾਨੂੰਨ ਮੈਂ ਬਹੁਤ ਵਧੀਆ ਬਣਾਇਆ ਹੈ, ਪਰ ਜਿਹੜਾ ਖੇਤੀ ਕਰਦਾ ਹੈ, ਕਣਕ ਬੀਜਦਾ ਹੈ, ਝੋਨਾ ਬੀਜਦਾ ਹੈ, ਪੱਠੇ ਬੀਜਦਾ ਹੈ, ਮੱਕੀ ਬੀਜਦਾ ਹੈ, ਉਹ ਕਹਿੰਦਾ ਇਹ ਕਾਨੂੰਨ ਮਾੜਾ ਹੈ। ਤੈਨੂੰ ਪਤਾ ਕਿ ਸਾਨੂੰ ਕਿਸਾਨਾਂ ਨੂੰ ਪਤਾ ਹੈ। ਹੁਣ ਮਨਰੇਗਾ ਵਾਲੇ ਕਹਿੰਦੇ ਇਹ ਕਾਨੂੰਨ ਮਾੜਾ ਹੈ, ਇਹ ਕਹਿੰਦਾ ਇਹ ਕਾਨੂੰਨ ਬੜਾ ਚੰਗਾ ਹੈ। ਆਂਦੀਆਂ ਕਿੱਕਲੀਆਂ ਸੁਣ ਲਓ, ਕਿੱਕਲੀ ਕਲੀਰ ਦੀ, ਹੁਣ ਕਿੱਕਲੀਆਂ ਨਾ ਸੁਣੀ ਜਾਈਓ। ਅੱਗੇ ਉਡੀਕੀ ਜਾਂਦੀਆਂ, ਅੱਗੇ ਪੈਸਾ ਹਜ਼ਾਰ ਹਜ਼ਾਰ ਰੁਪਇਆ ਉਡੀਕੀ ਜਾਂਦੀਆਂ। ਹੁਣ ਹੋ ਸਕਦਾ ਕਿ ਇਕੱਠਾ 4-5 ਹਜ਼ਾਰ ਰੁਪਇਆ ਪਾ ਦੇ ਤੁਹਾਡੇ ਖਾਤੇ 'ਚ, ਪਰ ਭੁੱਲਿਓ ਨਾ, ਐਸਾ ਕੰਮ ਕਰਿਓ ਕਿ ਭਗਵੰਤ ਮਾਨ ਯਾਦ ਰੱਖੇ ਵੀ ਜਿਵੇਂ ਮੈਨੂੰ ਇਹਨਾਂ ਨੇ ਬਣਾਇਆ ਸੀ, ਉਵੇਂ ਹੀ ਮੈਨੂੰ ਮਾਂਜਿਆ ਵੀ ਇਹਨਾਂ ਨੇ ਹੀ ਹੈ, ਜਿਨ੍ਹਾਂ ਨਾਲ ਮੈਂ ਧੋਖਾ ਕੀਤਾ। ਤੇ ਅੱਜ ਦੀ ਇਸ ਸਭਾ ਦੇ ਮੁਖੀ ਕਾਮਿਲ ਅਮਰ ਸਿੰਘ, ਜਿਨ੍ਹਾਂ ਨੇ ਸਾਨੂੰ ਇੱਥੇ ਸੱਦ ਕੇ ਉਹਨਾਂ ਗਰੀਬ ਮਿੱਧੇ ਕੁਚਲਿਆਂ ਦੀ, ਜਿਨ੍ਹਾਂ ਦੀ ਲੜਾਈ ਕੋਈ ਨਹੀਂ ਲੜ ਰਿਹਾ, ਜਿਨ੍ਹਾਂ ਦੀ ਆਵਾਜ਼ ਕੋਈ ਨਹੀਂ ਬੁਲੰਦ ਕਰ ਰਿਹਾ, ਕਿਉਂਕਿ ਉਹਨਾਂ ਕੋਲੇ ਨਾ ਤਾਂ ਸਾਧਨ ਹੈ ਤੇ ਨਾ ਲੜਾਈ ਲੜਨ ਦੀ ਓਨੀ ਸ਼ਮਤਾ ਹੈ। ਕਿਉਂਕਿ ਇੱਕ ਦਿਨ ਜਦੋਂ ਗਰੀਬ ਆਪਦੀ ਦਿਹਾੜੀ ਛੱਡ ਦਿੰਦਾ ਹੈ, ਉਹਦਾ ਘਰ ਦਾ ਚੁੱਲ੍ਹਾ ਚੱਲਣਾ ਬੰਦ ਹੋ ਜਾਂਦਾ ਹੈ। ਤੇ ਮੈਂ ਕਾਮਿਲ ਅਮਰ ਸਿੰਘ ਨੂੰ ਵਧਾਈ ਦੇਣਾ ਚਾਹੁੰਦਾ ਕਿ ਉਹਨਾਂ ਦੱਬੇ ਮਿੱਧੇ ਕੁਚਲਿਆਂ ਦੀ ਲੜਾਈ ਲੜਨ ਵਾਸਤੇ ਕਾਮਿਲ ਅਮਰ ਸਿੰਘ ਅੱਗੇ ਆਇਆ ਹੈ। ਤੇ ਅੱਜ ਮੇਰੀਆਂ ਮਾਵਾਂ ਭੈਣਾਂ ਨੂੰ ਇੱਥੇ ਸੱਦ ਕੇ, ਬਜ਼ੁਰਗਾਂ ਨੂੰ ਸੱਦ ਕੇ ਇਹ ਲੜਾਈ ਲੜਨ ਦਾ ਪ੍ਰਣ ਕੀਤਾ ਹੈ। ਮੈਂ ਤੁਹਾਡੇ ਸਾਹਮਣੇ, ਮੇਰੀਓ ਮਾਤਾਓ ਭੈਣੋ, ਕੋਈ ਰਾਜਨੀਤੀ ਕਰਨ ਨਹੀਂ ਆਇਆ ਔਰ ਇਹਦੇ ਨਾਲ ਮੈਨੂੰ ਕਿਸੇ ਪ੍ਰਕਾਰ ਦਾ ਕੋਈ ਰਾਜਨੀਤਿਕ ਲਾਭ ਨਹੀਂ ਮਿਲਣਾ। ਕਾਂਗਰਸ ਪਾਰਟੀ ਨੇ ਸੁਨੇਹਾ ਲਾਇਆ ਹੈ ਕਿ ਜਿਸ ਪ੍ਰਕਾਰ ਕਿਸਾਨਾਂ ਦੀ ਲੜਾਈ ਸਮੁੱਚੀ ਦੁਨੀਆ ਦੇ ਵਸਦੇ ਪੰਜਾਬੀਆਂ ਨੇ ਲੜੀ ਹੈ, ਉਸੇ ਤਰ੍ਹਾਂ ਮਨਰੇਗਾ ਮਜ਼ਦੂਰਾਂ ਦੀ ਲੜਾਈ ਕਾਂਗਰਸ ਪਾਰਟੀ ਨੇ ਲੜਨੀ ਹੈ, ਭਾਵੇਂ ਕੁਝ ਹੋ ਜਾਏ। ਉਹਨਾਂ ਕਿਉਂਕਿ ਜਿਹੜਾ ਗਰੀਬ ਹੈ, ਮੈਨੂੰ ਪਤਾ ਹੈ ਕਿ ਜਿਹੜੀ ਮੇਰੀ ਮਾਂ ਭੈਣ ਹੈ ਉਹ ਦੁੱਧ ਦਾ ਬਿੱਲ ਕਿਵੇਂ ਦਿੰਦੀ ਹੈ। ਉਹਦੇ ਕੋਲੇ ਦੁੱਧ ਦਾ ਬਿੱਲ ਦੇਣ ਨੂੰ ਪੈਸੇ ਹੈ ਨਹੀਂ। ਕਈ ਵਾਰੀ ਉਹਦੀ ਚਾਹ ਨਹੀਂ ਬਣਦੀ, ਚਾਹ ਤੜਕੇ ਦੀ, ਫੇਰ ਉਹ ਗਵਾਂਢੀਆਂ ਤੋਂ ਗੜਵੀ ਦੁੱਧ ਦੀ ਉਧਾਰੀ ਮੰਗਦੀ ਹੈ ਕੰਧੋਲੀ ਦੇ ਉੱਤੋਂ। ਕੁੜੇ ਮੁਖਤਿਆਰ ਕੁਰੇ, ਦੋਧੀ ਦੁੱਧ ਨਹੀਂ ਪਾਉਂਦਾ, ਜੇ ਗੜਵੀ ਦੁੱਧ ਦੀ ਦੇ ਦੇ ਤਾਂ ਮੈਂ ਆਪਦੇ ਨਿਆਣਿਆਂ ਨੂੰ ਦੁੱਧ ਪਿਆ ਦਿਆਂ, ਚਾਹ ਪਿਆ ਦਿਆਂ। ਇਹ ਹਾਲਾਤ ਹੈ ਗਰੀਬ ਦੇ। ਕਿਸੇ ਦੇ ਘਰੇ ਮਿੱਠਾ ਹੈ ਨਹੀਂ, ਕਿਸੇ ਦੇ ਘਰੇ ਚਾਹ ਪੱਤੀ ਹੈ ਨਹੀਂ, ਤੇ ਜੇ ਚਾਹ ਪੱਤੀ ਤੇ ਦੁੱਧ ਹੈ ਤਾਂ ਕਿਸੇ ਦੇ ਘਰੇ ਸਿਲੰਡਰ ਹੈ ਨਹੀਂ। ਇਹ ਅੱਜ ਪੰਜਾਬ ਦੇ ਗਰੀਬਾਂ ਦੇ ਹਾਲਾਤ ਹੈ। ਉਹਨਾਂ ਦੀ ਲੜਾਈ ਲੜਨ ਵਾਸਤੇ ਆਏ। ਤੇ ਮਨਰੇਗਾ ਇਹ ਜੀਵਨ ਦਾ ਸਹਾਰਾ ਸੀ। ਮਨਰੇਗਾ ਇਹਦੇ ਨਾਲ ਵਿਅਕਤੀ ਦਾ ਜੀਵਨ ਚੱਲਦਾ ਸੀ। ਆ ਕਰੋਨਾ ਕਾਲ ਆਇਆ, ਕਈ ਜ਼ਿਮੀਂਦਾਰ ਸਾਨੂੰ ਮਿਲਦੇ ਸਨ, ਕਹਿੰਦੇ ਯਾਰ ਇਹ ਮਨਰੇਗਾ ਦਿਹਾੜੀ, ਜੇ ਮਨਰੇਗਾ ਨਾ ਨਾ ਹੁੰਦੀ, ਇਹ ਡਾਕਟਰ ਮਨਮੋਹਨ ਸਿੰਘ ਨੇ ਚਲਾਈ ਸੀ ਮਿੱਤਰੋ, ਦੇਸ਼ ਦੇ ਅੰਦਰ ਅੱਤ ਦਰਜੇ ਦੀ ਗਰੀਬੀ ਹੈ, ਅੱਤ ਦਰਜੇ ਦੀ ਗਰੀਬੀ ਹੈ। ਗਰੀਬ ਦੇਸ਼ ਹੈ, ਅਮੀਰ ਅਮੀਰ ਹੁੰਦਾ ਜਾ ਰਿਹਾ ਹੈ, ਗਰੀਬ ਗਰੀਬ ਹੁੰਦਾ ਜਾ ਰਿਹਾ ਹੈ। ਇਸ ਦੁਨੀਆ ਦੇ ਵਿੱਚ ਅਗਰ ਡਾਕਟਰ ਮਨਮੋਹਨ ਸਿੰਘ ਵਰਗੇ ਤੇ ਡਾਕਟਰ ਅਮਰ ਸਿੰਘ ਵਰਗੇ ਵਿਦਵਾਨ ਨਾ ਹੁੰਦੇ ਤੇ ਅੱਜ ਦੁਨੀਆ ਦੇ ਵਿੱਚ ਦੇਸ਼ ਦੇ ਅੰਦਰ ਟਕਰਾਅ ਹੋ ਜਾਣਾ ਸੀ ਤੇ ਸਿਵਲ ਵਾਰ ਲੱਗ ਜਾਣੀ ਸੀ। ਇੱਕ ਬੱਚਾ ਚਾਰ ਸਬਜ਼ੀਆਂ ਨਾਲ ਰੋਟੀ ਖਾਵੇ ਤੇ ਗਰੀਬ ਦੇ ਬੱਚੇ ਕੋਲੇ ਨੂਣ ਵੀ ਨਾ ਹੋਵੇ, ਫਿਰ ਵੱਢਾ ਟੁੱਕੀ ਸ਼ੁਰੂ ਹੋਣੀ ਸੀ। ਇਸ ਕਰਕੇ ਗਰੀਬ ਦਾ ਚੁੱਲ੍ਹਾ ਜਲਦਾ ਰਵੇ, ਇਹ ਮਨਰੇਗਾ ਸਕੀਮ ਡਾਕਟਰ ਅਮਰ ਸਿੰਘ ਤੇ ਸੋਨੀਆ ਗਾਂਧੀ ਤੇ ਮਨਮੋਹਨ ਸਿੰਘ ਇਹਨੂੰ ਲੈ ਕੇ ਆਏ। ਹੁਣ ਕੀ ਹੋ ਗਿਆ? ਹੁਣ ਇਹ ਮਨਰੇਗਾ ਬੰਦ ਕਰਤੀ ਹੈ। ਆ ਮੇਰੇ ਕੋਲੇ ਅੰਕੜੇ ਹੈ। ਭਾਜਪਾ ਬੜੀ ਸ਼ੈਤਾਨ ਪਾਰਟੀ ਹੈ। ਇਹ ਕਿਵੇਂ ਕੰਮ ਕਰਦੀ ਹੈ? ਸ਼ੈਤਾਨ ਦੀ ਖੋਪੜੀ ਵਾਂਗ। ਜਿਵੇਂ ਸ਼ੈਤਾਨ ਕੰਮ ਕਰਦਾ ਹੈ, ਉਵੇਂ ਇਹ ਭਾਜਪਾ ਕੰਮ ਕਰਦੀ ਹੈ। ਤੁਹਾਨੂੰ ਪਤਾ ਹੈ, ਮੈਂ ਮਗਰਲੇ 5 ਸਾਲਾਂ ਦਾ ਡੇਟਾ ਕਢਾਇਆ ਹੈ, ਔਸਤਨ 48 ਦਿਨ, ਕਿੰਨੇ ਦਿਨ? 48 ਦਿਨ ਤੋਂ ਵੱਧ ਕੰਮ ਕਿਸੇ ਨੂੰ ਮਿਲਿਆ ਨਹੀਂ। ਮੇਰੀ ਗੱਲ ਸੱਚੀ ਹੈ ਕਿ ਝੂਠੀ ਹੈ? ਬੋਲੋ।
ਇਹ ਕਾਨੂੰਨ ਹੋਣਾ ਹੈ। ਝਾੜੂ ਵਾਲੇ ਭਗਵੰਤ ਸਿੰਘ ਮਾਨ ਸਾਹਿਬ, ਮੈਂ ਤੁਹਾਨੂੰ ਪੁੱਛੇ, ਗੁਰੂ ਰਵਿਦਾਸ ਜੀ ਦੀ ਸੋਚ ਤੇ ਪਹਿਰਾ ਦਿੱਤਾ ਜਾਊਗਾ, ਫੇਰ ਮੈਂ ਤੈਨੂੰ ਮੰਨਾਂ। ਕਰ ਛੁੱਟੀਆਂ, ਉਹ ਛੁੱਟੀਆਂ ਡਿਕਲੇਅਰ ਕਰ, ਕਰ ਛੁੱਟੀ ਡਿਕਲੇਅਰ ਕਿ ਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਗਟ ਦਿਵਸ ਤੇ ਛੁੱਟੀ ਡਿਕਲੇਅਰ ਕਰਦਾ। ਮਨਾ ਸ਼ਤਾਬਦੀ, 650 ਸਾਲ ਹੈ, ਪੂਰਾ ਸਾਲ ਸ਼ਤਾਬਦੀ ਮਨਾ ਮੇਰੇ ਗੁਰੂ ਦੀ। ਤੇ ਜੇ ਵੋਟਾਂ ਦੀ ਰਾਜਨੀਤੀ ਕਰਕੇ ਆ ਰਹੇ ਹੈ, ਫਿਰ ਪੰਜਾਬ ਤੋਂ ਉਮੀਦ ਨਾ ਕਰੀਂ, ਤੈਨੂੰ ਕਿਸੇ ਨੇ ਵੋਟਾਂ ਨਹੀਂ ਪਾਉਣੀਆਂ। ਮਾਨਸ ਕੀ ਜਾਤ ਸਭੇ ਏਕ ਪਹਿਚਾਨ। ਅਸੀਂ ਸਾਰੇ ਇਕੱਠੇ ਹਾਂ, ਸਾਰੇ ਇਕੱਠੇ ਹਾਂ। ਸੋ ਤਕੜੇ ਹੋ ਕੇ, ਔਰ ਜਿਹੜੀ ਆ ਮਨਰੇਗਾ, ਮੈਂ ਲੁਧਿਆਣੇ ਦੀ ਗੱਲ ਕਰਾਂ, ਮੈਂ ਤੇ ਡਾਕਟਰ ਅਮਨ ਸਿੰਘ ਜੀ ਨੇ ਡੀਸੀ ਨਾਲ ਲੜਾਈ ਲੜੀ। ਲੁਧਿਆਣੇ 'ਚ ਆਪਣੇ ਕਾਰਡ, ਆਪਣੇ ਜ਼ਿਲ੍ਹੇ 'ਚ 1,21,000 ਲੋਕਾਂ ਦੇ ਜੌਬ ਕਾਰਡ ਹੈ। ਤੇ ਪਤਾ ਕਿੰਨੇ ਪਰਿਵਾਰਾਂ ਨੂੰ ਕੰਮ ਮਿਲਿਆ ਸਰਦਾਰ ਜੀ? ਇਹ ਮੇਟਾਂ ਨੂੰ ਪੁੱਛੋ, ਸੈਕਟਰੀ ਮੇਰੇ ਭਰਾਵਾਂ ਨੂੰ ਪੁੱਛੋ। ਸਮਾਂ ਆਉਣ ਤੇ ਉਹਨਾਂ ਸੈਕਟਰੀਆਂ ਦੀ ਵੀ ਲੜਾਈ ਕਾਂਗਰਸ ਪਾਰਟੀ ਲੜੇਗੀ, ਮੇਟਾਂ ਦੀ ਵੀ ਲੜੇਗੀ, ਉਹਨਾਂ ਏਪੀਓਜ਼ ਦੀ ਲੜਾਈ ਵੀ ਲੜੇਗੀ। ਤੇ ਕਿੰਨੇ 1,21,000 ਚੋਂ ਕਿੰਨੇ ਲੋਕਾਂ ਨੂੰ ਕੰਮ ਮਿਲਿਆ 100 ਦਿਨ ਦਾ, ਪਤਾ ਹੈ? ਇਹ ਮੇਰੇ ਕੋਲੇ ਰਿਪੋਰਟ ਹੈ ਜਿਹੜੀ ਲਿਖਤੀ ਦਿੱਤੀ ਹੈ ਰੰਧਾਵਾ ਸਾਹਿਬ, 12 ਪਰਿਵਾਰਾਂ ਨੂੰ 100 ਦਿਨ ਦਾ ਕੰਮ ਮਿਲਿਆ, 1,21,000 ਜੌਬ ਕਾਰਡਸ। ਓਏ 20 ਸਾਲ ਪਹਿਲਾਂ ਮਨਰੇਗਾ ਦਿੱਤੀ ਤੇ ਸਾਡੀ ਦਿਹਾੜੀ ਉੱਥੇ ਦੀ ਉੱਥੇ। ਸਿਲੰਡਰ ਕਿੰਨੇ ਦਾ ਹੋ ਗਿਆ? 1,75,000 ਤੋਲਾ ਸੋਨਾ ਹੋ ਗਿਆ। ਗਰੀਬ ਤਾਂ ਚਾਂਦੀ ਵੀ ਨਹੀਂ ਪਾ ਸਕਦਾ ਕੁੜੀ ਦੇ ਵਿਆਹ ਤੇ। ਤੇ ਮਨਮੋਹਨ ਸਿੰਘ ਦੇ ਰਾਜ 'ਚ 12 ਸਾਲ ਪਹਿਲੇ 22,000 ਰੁਪਏ ਤੋਲਾ ਸੋਨਾ ਹੁੰਦਾ ਸੀ, 22,000। ਉਹ ਸਰਦਾਰੋ, ਉਹ ਬਾਈ ਰਾਏਕੋਟ ਵਾਲਿਓ, 400 ਰੁਪਏ ਦਾ ਡੀਏਪੀ ਦਾ ਗੱਟਾ ਸੀਗਾ, ਅੱਜ 1600 ਦਾ ਮਿਲਦਾ ਨਹੀਂ, ਉਹ ਵੀ ਲਾਈਨ 'ਚ ਲੱਗਣਾ ਪੈਂਦਾ ਹੈ, ਨਾਲ ਕੋਈ ਸਮਾਨ ਹੋਰ ਚੁਕਾਉਂਦੇ ਐ। ਮੇਰੀ ਗੱਲ ਸੱਚੀ ਹੈ? ਕਹਿੰਦਾ ਕਾਨੂੰਨ ਬੜਾ ਵਧੀਆ ਹੈ। ਓਏ ਕਾਨੂੰਨ ਤਾਂ ਭਲਿਆ ਮਾਨਸਾ ਤੂੰ ਕਹਿੰਦਾ ਸੀ ਇਹ ਕਿਸਾਨਾਂ ਦੇ ਲਈ ਵੀ ਕਾਨੂੰਨ ਮੈਂ ਬਹੁਤ ਵਧੀਆ ਬਣਾਇਆ ਹੈ, ਪਰ ਜਿਹੜਾ ਖੇਤੀ ਕਰਦਾ ਹੈ, ਕਣਕ ਬੀਜਦਾ ਹੈ, ਝੋਨਾ ਬੀਜਦਾ ਹੈ, ਪੱਠੇ ਬੀਜਦਾ ਹੈ, ਮੱਕੀ ਬੀਜਦਾ ਹੈ, ਉਹ ਕਹਿੰਦਾ ਇਹ ਕਾਨੂੰਨ ਮਾੜਾ ਹੈ। ਤੈਨੂੰ ਪਤਾ ਕਿ ਸਾਨੂੰ ਕਿਸਾਨਾਂ ਨੂੰ ਪਤਾ ਹੈ? ਹੁਣ ਮਨਰੇਗਾ ਵਾਲੇ ਕਹਿੰਦੇ ਇਹ ਕਾਨੂੰਨ ਮਾੜਾ ਹੈ, ਇਹ ਕਹਿੰਦਾ ਇਹ ਕਾਨੂੰਨ ਬੜਾ ਚੰਗਾ ਹੈ।
ਮੇਰੇ ਕਹਿਣ ਤੋਂ ਭਾਵ ਹੈ ਕਿ ਅੱਜ ਇਹ ਦੇਸ਼ ਨੂੰ ਮਾਰਨ ਦੇ ਹਾਲਾਤ ਪੈਦਾ ਕਰਤੇ। ਮਹਾਤਮਾ ਗਾਂਧੀ, ਇਹਦਾ ਨਾਂ ਸੀ ਮਹਾਤਮਾ ਗਾਂਧੀ ਮਨਰੇਗਾ ਸਕੀਮ। ਕਿਉਂ? ਅੱਜ ਤੋਂ 78 ਵਰੇ ਪਹਿਲਾਂ ਮਹਾਤਮਾ ਗਾਂਧੀ ਜੀ ਦਾ ਅੱਜ ਡੈਥ ਐਨੀਵਰਸਰੀ ਹੈ। ਅੱਜ ਵਾਲੇ ਦਿਨ ਉਹ ਇਸ ਦੁਨੀਆ ਤੋਂ ਚਲੇ ਗਏ ਸੀ। ਕਿਹਨੇ ਮਾਰਿਆ ਪਤਾ? ਜਿਹਨੂੰ ਮੋਦੀ ਕੇ ਪੂਜਦੇ ਆ, ਨੱਥੂ ਗੋਡਸੇ। ਜਿਹੜਾ ਗੋਡਸੇ ਸੀਗਾ, ਉਹਨੇ ਕਤਲ ਕੀਤਾ ਸੀ ਮਹਾਤਮਾ ਗਾਂਧੀ ਦਾ। ਮਹਾਤਮਾ ਗਾਂਧੀ ਆਜ਼ਾਦੀ ਤੋਂ ਬਾਅਦ ਕੀ ਕਹਿੰਦਾ? ਕਹਿੰਦਾ ਪੂਰਨ ਸਵਰਾਜ ਉਦੋਂ ਮਿਲੇਗਾ, ਪੂਰਨ ਸਵਰਾਜ, ਆਜ਼ਾਦੀ ਤਾਂ ਮਿਲ ਗਈ ਹੈ, ਪੂਰਨ ਆਜ਼ਾਦੀ ਉਦੋਂ ਮਿਲੇਗੀ ਜਦੋਂ ਮੇਰੇ ਗਰੀਬਾਂ ਦੀ ਤਰੱਕੀ ਹੋਊਗੀ, ਬਰਾਬਰਤਾ ਹੋਣਗੇ ਗਰੀਬ ਇਸ ਦੇਸ਼ ਦੇ। ਹੁਣ ਇੱਥੇ ਅਮੀਰ ਬੈਠਾ, ਇੱਥੇ ਗਰੀਬ ਬੈਠਾ, ਬਰਾਬਰਤਾ। ਮਹਾਤਮਾ ਗਾਂਧੀ ਆਪਣੇ ਸਰੀਰ ਤੋਂ ਕੱਪੜੇ ਕਿਉਂ ਨਹੀਂ ਪਹਿਨਦੇ ਸੀ? ਉਹਨਾਂ ਨੇ ਕਿਹਾ ਕਿ ਜਿੰਨਾ ਚਿਕਰ ਇਸ ਦੇਸ਼ ਦੇ ਗਰੀਬ ਦੇ, ਆਮ ਲੋਕਾਂ ਦੇ ਤਨ ਤੇ ਕੱਪੜਾ ਨਹੀਂ ਹੋਏਗਾ, ਓਨਾ ਚਿਕਰ ਮਹਾਤਮਾ ਗਾਂਧੀ ਆਪਦੇ ਤਨ ਤੇ ਕੱਪੜਾ ਨਹੀਂ ਪਹਿਨੇਗਾ। ਪਹਿਨ ਸਕਦਾ ਸੀ, ਬਰਿਸਟਰ ਆਦਮੀ ਸੀ, ਪੜ੍ਹਿਆ ਲਿਖਿਆ ਵਿਅਕਤੀ ਸੀ। ਸੋ ਮੇਰੀ ਬੇਨਤੀ ਹੈ, ਬਾਕੀ ਸਾਰੀਆਂ ਗੱਲਾਂ ਰੰਧਾਵਾ ਸਾਹਿਬ ਤੇ ਵਿਜੇਂਦਰ ਸਿੰਗਲਾ ਜੀ ਨੇ, ਵਿਰੋਧੀ ਧਿਰ ਦੇ ਨੇਤਾ ਨੇ ਬਹੁਤ ਸਾਰੀਆਂ ਗੱਲਾਂ ਦੇ ਬਾਰੇ ਤੁਹਾਨੂੰ ਦੱਸਤਾ ਹੈ। ਹਜੇ ਅਮਰ ਸਿੰਘ ਜੀ ਨੇ ਬੋਲਣਾ ਹੈ। ਆਪਦੀਆਂ ਬੀਬੀਆਂ, ਮਾਈਆਂ, ਭਾਈਆਂ, ਭਰਾਵਾਂ ਦਾ ਧੰਨਵਾਦ ਕਰਨਾ ਉਹਨਾਂ ਨੇ ਕਿ ਤੁਸੀਂ ਆ ਮੁੰਡੇ ਤੇ ਅਪਾਰ ਕਿਰਪਾ ਕੀਤੀ ਹੈ। ਸਾਡੀ ਸੁਧਾਰ ਵਾਲੀ ਨਹਿਰ ਅੱਜ ਉੱਥੇ ਲੰਘੇ, ਕਹਿੰਦੇ ਯਾਰ ਮੈਂ ਇੱਥੇ ਨਹਾਉਂਦਾ ਹੁੰਦਾ ਸੀ, ਇੱਕ ਵਾਰੀ ਮੈਂ ਡੁੱਬ ਜਾਣਾ ਸੀ ਇਹਦੇ 'ਚ। ਮੈਂ ਕਿਹਾ ਬਾਬੇ ਨਾਨਕ ਨੇ ਤੁਹਾਨੂੰ ਡੁੱਬਣ ਨਹੀਂ ਦੇਣਾ ਸੀ, ਕਿਉਂਕਿ ਗਰੀਬਾਂ ਦਾ ਭਲਾ ਤੁਹਾਡੀ ਕਲਮ ਨਾਲ ਲੋਕਾਂ ਨੇ ਬਾਬੇ ਨਾਨਕ ਨੇ ਕਰਾਉਣਾ ਸੀ, ਡੁੱਬ ਕਿਵੇਂ ਜਾਂਦੇ? ਜਾ ਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ। ਅਮਰ ਸਿੰਘ ਜੀ, ਓਏ ਕੁਝ ਨਹੀਂ ਬਣਾਇਆ ਇਹ ਬੰਦੇ ਨੇ। ਆ ਕੱਲੀ ਪੱਗ ਹੈ, ਕੋਟ ਪੈਂਟ ਹੈ। ਇਹ ਫੂਡ ਚੇਅਰਮੈਨ ਰਹੇ ਐਫਸੀਆਈ ਦੇ। ਐਫਸੀਆਈ ਦਾ ਜਿਹੜਾ ਡੀਐਮ ਹੁੰਦਾ ਨਾ, ਡੀਐਮ ਜ਼ਿਲ੍ਹੇ ਦਾ, ਜੇ ਡੀਐਮ ਇੱਕ ਵਾਰੀ ਰਹਿ ਜੇ ਤਾਂ ਉਹਦੀਆਂ ਪੰਜ ਪੁਸ਼ਤਾਂ ਕੋਲੇ ਮਾਂ ਇੰਨਾ ਪੈਸਾ ਜੁੜ ਜਾਂਦਾ ਹੈ। ਇਹਨਾਂ ਨੇ ਆਪਦੀ ਚਿੱਟੀ ਪੱਗ ਨੂੰ ਦਾਗ ਨਹੀਂ ਲੱਗਣ ਦਿੱਤਾ ਸਰਦਾਰ ਅਮਰ ਸਿੰਘ ਜੀ ਨੇ। ਮੈਨੂੰ ਕਹਿੰਦੇ ਯਾਰ ਮੇਰਾ ਬਾਪ ਤਾਂ ਕਲੀਡਰ ਹੁੰਦਾ ਸੀ, ਬੱਸਾਂ ਤੇ ਜਾਂਦੇ ਸਨ, ਅਸੀਂ ਤਾਂ ਚੁੱਲ੍ਹਿਆਂ ਦੀ ਅੱਗ ਫੂਕਣੀਆਂ ਮਾਰ ਮਾਰ ਕੇ, ਕਹਿੰਦੇ ਸੰਘ 'ਚ ਧੂਆਂ ਅੜ ਜਾਂਦਾ ਸੀ ਤੇ ਅੱਖਾਂ 'ਚੋਂ ਪਾਣੀ ਆ ਜਾਂਦਾ ਸੀ। ਕਹਿੰਦਾ ਉਵੇਂ ਚੁੱਲ੍ਹੇ ਤੇ ਰੋਟੀਆਂ ਮੇਰੀ ਮਾਂ ਨੇ ਪਕਾ ਪਕਾ ਕੇ ਖਵਾਈਆਂ। ਮੈਂ ਗਰੀਬਾਂ ਵਾਸਤੇ ਮ/ਰਨਾ ਚਾਹੁੰਦਾ। ਇਹ ਡਾਕਟਰ ਅਮਰ ਸਿੰਘ ਦੀ ਭਾਵਨਾ ਹੈ ਤੁਹਾਡੇ ਪ੍ਰਤੀ।
ਸੋ ਸਤਿਕਾਰਯੋਗ ਭਰਾਓ, ਪੰਜਾਬ ਦੇ ਜੋ ਹਾਲਾਤ ਹੈ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀਆਂ ਕਿੱਕਲੀਆਂ ਸੁਣ ਲਓ, ਕਿੱਕਲੀ ਕਲੀਰ ਦੀ। ਹੁਣ ਕਿੱਕਲੀਆਂ ਨਾ ਸੁਣੀ ਜਾਈਓ, ਅੱਗੇ ਉਡੀਕੀ ਜਾਂਦੀਆਂ, ਅੱਗੇ ਪੈਸਾ ਹਜ਼ਾਰ ਹਜ਼ਾਰ ਰੁਪਇਆ ਉਡੀਕੀ ਜਾਂਦੀਆਂ। ਹੁਣ ਹੋ ਸਕਦਾ ਕਿ ਇਕੱਠਾ 4-5 ਹਜ਼ਾਰ ਰੁਪਇਆ ਪਾ ਦੇ ਤੁਹਾਡੇ ਖਾਤੇ 'ਚ, ਪਰ ਭੁੱਲਿਓ ਨਾ, ਐਸਾ ਕੰਮ ਕਰਿਓ ਕਿ ਭਗਵੰਤ ਮਾਨ ਯਾਦ ਰੱਖੇ ਵੀ ਜਿਵੇਂ ਮੈਨੂੰ ਇਹਨਾਂ ਨੇ ਬਣਾਇਆ ਸੀ, ਉਵੇਂ ਹੀ ਮੈਨੂੰ ਮਾਂਜਿਆ ਵੀ ਇਹਨਾਂ ਨੇ ਹੀ ਹੈ, ਜਿਨ੍ਹਾਂ ਨਾਲ ਮੈਂ ਧੋਖਾ ਕੀਤਾ। ਅਮਨ ਔਰ ਕਾਨੂੰਨ ਦੀ ਵਿਵਸਥਾ, ਪੰਜਾਬ ਦਾ ਬੇੜਾ ਗਰਕ ਕਰਤਾ ਮੁੱਖ ਮੰਤਰੀ ਨੇ, ਪੰਜਾਬ ਦਾ ਬੇੜਾ ਗਰਕ ਕਰਤਾ ਝਾੜੂ ਨੇ, ਤੇ ਰਹਿੰਦਾ ਖੁੰਦਾ ਮੋਦੀ ਸਾਹਿਬ ਨੇ ਮਾਰ ਕੇ ਰੱਖਤਾ ਪੰਜਾਬ। ਕਿਉਂ? ਪੰਜਾਬ ਅੱਖਾਂ 'ਚ ਰੜਕਦਾ ਹੈ। ਪੰਜਾਬ ਬੀਜੇਪੀ ਨੂੰ ਵੋਟ ਨਹੀਂ ਪਾਉਂਦਾ। ਪੰਜਾਬ ਧਰਮ ਦੇ ਨਾਂ ਤੇ, ਜਾਤੀ ਦੇ ਨਾਂ ਤੇ, ਮਜ਼ਹਬ ਦੇ ਨਾਂ ਤੇ, ਦਲਿਤ ਤੇ ਜੱਟ ਦੇ ਨਾਂ ਤੇ, ਅੱਪਰ ਕਾਸਟ ਦੇ ਨਾਂ ਤੇ, ਮਜ਼ਹਬੀ ਸਿੱਖ ਤੇ ਰਵਿਦਾਸੀਆ ਦੇ ਨਾਮ ਤੇ, ਬਾਜੀਗਰ ਦੇ ਨਾਂ ਤੇ, ਬੌਰੀਏ ਦੇ ਨਾਂ ਤੇ, ਧਾਨਕ ਬਰਾਦਰੀ ਦੇ ਨਾਂ ਤੇ, ਵਾਲਮੀਕੀ ਦੇ ਨਾਮ ਤੇ ਇਹਨੂੰ ਵੰਡਿਆ ਨਹੀਂ ਜਾ ਸਕਦਾ, ਕਿਉਂਕਿ ਸਾਡੇ ਗੁਰੂ ਨੇ ਕਿਹਾ, ਸਾਡੇ ਖੂਨ ਦਾ ਰੰਗ ਲਾਲ ਹੈ ਤੇ ਅਸੀਂ ਪਹਿਲਾਂ ਇਨਸਾਨ ਹੈ। ਸਾਡੇ ਧਰਮ ਵੱਖਰੇ ਵੱਖਰੇ, ਸਾਡਾ ਧਰਮਾਂ ਨੂੰ ਮੰਨਣ ਦਾ ਤਰੀਕਾ।